ਉਹਨਾਂ ਨੇ ਪੰਜਾਬ ਚੀਫ ਸੈਕਟਰੀ ਨੇ ਉਹਨਾਂ ਦਾ ਮੈਸੇਜ ਲਾ ਲਿਆ ਹਰਿਆਣਾ ਗੌਰਮੈਂਟ ਨੂੰ। ਉਹਨਾਂ ਨੇ ਜੋ ਪ੍ਰਬੰਧ ਉੱਥੇ ਕਰ ਸਕਦੇ ਆ, ਕਿਉਂਕਿ ਹੁਣ ਤਾਂ ਇਹੀ ਸਾਡੇ ਪੱਲੇ ਤਾਂ ਕੱਖ ਰਿਹਾ ਨਹੀਂ। ਬਿਲਕੁਲ। ਮਤਲਬ ਜਿਹੜੇ ਠੀਕ ਹੈਗੇ ਆਪਾਂ ਉਹਨਾਂ ਨੂੰ ਤਾਂ ਆਪਾਂ ਨਾਲ ਹੁਣ ਦੋ ਕੈਜੂਅਲਟੀ ਹੋਰ ਹੋ ਗਈਆਂ ਸ਼ਾਇਦ।
ਯਾਤਰੀ ਬੱਸ ਨੂੰ।
ਕੋਈ ਲਫ਼ਜ਼ ਨਹੀਂ ਹੈਗੇ, ਕੋਈ ਲਫ਼ਜ਼ ਨਹੀਂ, ਕਿਉਂਕਿ ਅਕਸਰ ਅਸੀਂ ਮੱਥਾ ਟੇਕਣ ਲਈ ਸਾਡੀਆਂ ਤੀਰਥ ਯਾਤਰਾ ਦੀਆਂ ਬੱਸਾਂ ਲਗਾਤਾਰ ਜਾਂਦੀਆਂ ਔਰ ਮੈਨੂੰ ਜੋ ਪਤਾ ਲੱਗਾ ਵੀ ਹਰ ਸਾਲ ਲੈ ਕੇ ਜਾਂਦੇ ਸੀ, ਲੇਕਿਨ ਇਹ ਐਦਾਂ ਦਾ ਮਾੜਾ ਦਿਨ ਸੀਗਾ, ਮਾੜੀ ਘਟਨਾ ਆ, ਜਿਹਦੇ ਲਈ ਨਾ ਤਾਂ ਕੋਈ ਸ਼ਬਦ ਹੈ, ਨਾ ਦੁੱਖ ਵਿਅਕਤ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਕਿ ਐਡਾ ਭਾਰਾ ਦੁੱਖ ਹੈ ਵੀ ਉਹਨੂੰ ਵਿਅਕਤ ਕਿਸ ਲਫ਼ਜ਼ਾਂ 'ਚ ਕੀਤਾ ਜਾਵੇ। ਔਰ ਸਾਰਾ ਹੀ ਪਰਿਵਾਰ ਗਲੀ ਹੈ, ਜਿੱਥੇ ਰਕੇਸ਼ ਜੀ ਦਾ ਪਰਿਵਾਰ ਆ, ਨਾਲ ਡਡਵਾਲ ਪਰਿਵਾਰ ਹੈ, ਗਲੀ ਵਾਲੇ ਹੋਰ ਸਾਥੀ ਹੈ, ਕੋਈ ਲੁਧਿਆਣੇ ਦੇ ਪਰਿਵਾਰ ਨਾਲ ਇਹਨਾਂ ਦੇ ਐਸੋਸੀਏਟਡ ਸੀਗੇ, ਅੱਗੇ ਵੀ ਜਾਂਦੇ ਸੀ। ਔਰ ਬ੍ਰਿੰਦਾਵਨ ਧਾਮ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਔਰ ਬੱਸ ਦੇ ਜੋ ਦੱਸਦੇ ਪਏ ਥੱਲੇ ਅੱਗ ਲੱਗੀ, ਜੋ ਸਾਨੂੰ ਵਾਕਿਆ ਪਤਾ ਲੱਗਾ। ਲੇਕਿਨ ਜਿੱਦਾਂ ਹੀ ਮੈਨੂੰ ਸਵੇਰੇ ਪਤਾ ਲੱਗਾ ਸੀ, ਸਾਰੇ ਸਾਥੀ ਇੱਥੋਂ ਉੱਥੇ ਘਟਨਾ ਤੇ ਪਹੁੰਚੇ ਆ ਔਰ ਰਸਤੇ ਸਾਡੇ ਨਾਲ ਗੱਲ ਕਰਦੇ ਗਏ। ਡਿਪਟੀ ਕਮਿਸ਼ਨਰ, ਐਸਐਸਪੀ, ਉੱਥੇ ਪੰਜਾਬ ਹਰਿਆਣਾ ਗਵਰਨਮੈਂਟ ਨੂੰ ਸਾਰਾ ਹੀ ਅਸੀਂ ਕਹਿ ਦਿੱਤਾ ਸੀਗਾ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਾਰਿਆਲय ਤੋਂ ਵੀ ਮੈਸੇਜ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲੱਗ ਗਿਆ, ਉਹਨਾਂ ਦੇ ਕਾਰਿਆਲय ਤੋਂ ਵੀ ਲੱਗ ਗਿਆ। ਔਰ ਜੋ ਉਸ ਵੇਲੇ ਹੁਣ ਜੋ ਹੋਇਆ, ਉਹ ਤਾਂ ਸਾਡੇ ਕੋਲ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਦੁੱਖ ਵਿਅਕਤ ਕਰਨ ਲਈ ਵੀ ਲਫ਼ਜ਼ ਨਹੀਂ ਹੈਗੇ ਆ। ਕਿਸ ਲਫ਼ਜ਼ਾਂ ਦੇ ਵਿੱਚ ਮੈਂ ਪਰਮਾਤਮਾ ਨਾਲ ਗਿਲਾ ਕਰਾਂ, ਉਹਨੂੰ ਕੀ ਕਵਾਂ ਵੀ ਕਿਹੜੀ ਇਦਾਂ ਦੀ ਘੜੀ ਹੁੰਦੀ ਹੈ ਜਿੱਥੇ ਇੰਨੇ ਵੱਡੀ ਗੱਲ ਹੈ, ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ। ਜੋ ਦੱਸਦੇ ਪਏ ਆ ਰਕੇਸ਼ ਜੀ ਦੇ ਪਰਿਵਾਰ ਤੇ ਉਹਨਾਂ ਦੀ ਮਿਸਿਸ, ਉਹਨਾਂ ਦਾ ਬੇਟਾ, ਉਧਰ ਉਹਨਾਂ ਦੇ ਭਾਈ ਦੀ ਪੋਤੀ ਜਾਂ ਇਦਾਂ ਹੋਰ ਪਰਿਵਾਰ ਜਿਹੜੇ ਚਲੇ ਗਏ, ਇਹ ਸਾਡੇ ਹੁਸ਼ਿਆਰਪੁਰ ਦੇ ਲਈ ਇਹ ਇਸ ਤੋਂ ਵੱਡੀ ਦਰਦਨਾਕ ਘਟਨਾ ਨਹੀਂ। ਮੈਂ ਆਪਣੇ ਵੱਲੋਂ, ਮੇਰੇ ਨਾਲ ਡਾਕਟਰ ਰਾਜ ਕੁਮਾਰ ਜੀ ਵੀ, ਅਸੀਂ ਇਕੱਠੇ ਸੀਗੇ ਸਮਾਨ, ਜਿਹਨਾਂ ਨੇ ਸਵੇਰੇ ਇਹਨਾਂ ਨੇ ਵੀ ਸਾਰੇ ਪ੍ਰਬੰਧ ਕਰਾਏ ਮੇਰੇ ਨਾਲ ਰਲ ਕੇ। ਔਰ ਮੁੱਖ ਮੰਤਰੀ ਜੀ ਵੱਲੋਂ ਵੀ, ਉਹਨਾਂ ਵੱਲੋਂ ਵੀ ਮੈਨੂੰ ਸਾਰਿਆਂ ਦਾ ਮੈਸੇਜ ਲੱਗਾ ਵੀ ਬਹੁਤ ਦੁਖਦਾਈ ਘਟਨਾ ਹੈ ਸਾਡੀ ਸਾਰੀ ਪਾਰਟੀ ਵੱਲੋਂ, ਲੇਕਿਨ ਇਸ ਪਰਿਵਾਰ ਦਾ ਸਾਡੇ ਕੋਲ ਇਹਦਾ ਹੱਲ ਕੋਈ ਨਹੀਂ ਕਿਸੇ ਕੋਲ।
ਪੰਜਾਬ ਸਰਕਾਰ ਵੱਲੋਂ ਇਹਦੇ ਉੱਧਰਲੀ ਸਰਕਾਰ ਨਾਲ ਕੀ?
ਉਹਨਾਂ ਦੇ ਨਾਲ ਉਸੇ ਵੇਲੇ ਜਿਹੜਾ ਜੋ ਪ੍ਰਬੰਧ ਹੋ ਸਕਦਾ ਸੀ ਹਸਪੀਟਲ ਦੇ ਅੰਦਰ ਪੋਸਟਮਾਰਟਮ ਕਰਨ ਲਈ, ਬਾਡੀਜ਼ ਨੂੰ ਲੈ ਕੇ ਆਉਣ ਲਈ, ਜੋ ਉਪਰਾਲਾ ਹੈਗਾ ਉਹ ਸਰਕਾਰ ਵੱਲੋਂ ਔਰ ਪੰਜਾਬ ਸਰਕਾਰ ਆਪਸ ਦੇ ਵਿੱਚ ਇਕੱਠੇ ਹੋ ਕੇ ਕਰ ਰਹੇ ਆ।
ਜੀ ਡਾਕਟਰ ਸਾਹਿਬ, ਅੱਜ ਘਰ ਪਹੁੰਚੇ ਦੁੱਖ ਸਾਂਝਾ ਕਰਨ।
ਹਾਂ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਕੋਈ ਵਰਡਸ ਨਹੀਂ ਹੈ, ਕੋਈ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸਾਰਾ ਸ਼ਹਿਰ ਇਸ ਸ਼ੋਕ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ ਔਰ ਹਰ ਪ੍ਰਾਣੀ, ਹਰ ਵਾਸੀ ਪਰੇਸ਼ਾਨ ਹੈ, ਇਸ ਸੋਚ ਵਿੱਚ ਡੁੱਬਿਆ ਹੋਇਆ ਕਿ ਹਾਦਸਾ ਇਹ ਕਿਵੇਂ ਹੋਇਆ। ਔਰ ਬੜੇ ਦੁੱਖ ਦੀ ਗੱਲ ਹੈ ਕਿ ਹਾਦਸੇ ਦਾ ਸਮੇਂ ਸਿਰ ਪਤਾ ਨਹੀਂ ਲੱਗ ਸਕਿਆ ਔਰ ਜਦੋਂ ਪਤਾ ਲੱਗਿਆ ਤੇ ਤਦ ਤੱਕ ਲੇਟ ਹੋ ਚੁੱਕਾ ਸੀ, ਦੇਰੀ ਹੋ ਚੁੱਕੀ ਸੀ। ਬਾਕੀ ਸਾਰੀ ਸਰਕਾਰ ਦੁਆਰਾ, ਜਿਸ ਤਰ੍ਹਾਂ ਜਿੰਪਾ ਜੀ ਨੇ ਦੱਸਿਆ ਕਿ ਜ਼ਰੂਰੀ ਜਿਹੜੇ ਇਲਜ਼ਾਮਾਤ ਹੈ ਉਹ ਕਰ ਦਿੱਤੇ ਗਏ, ਜ਼ਰੂਰੀ ਪ੍ਰਬੰਧ ਜਿਹੜੇ ਆ ਉਹ ਕਰ ਦਿੱਤੇ ਗਏ ਔਰ ਸਰਕਾਰ ਬਿਲਕੁਲ ਆਪਣੀ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਡਿਊਟੀਆਂ, ਸਾਡਾ ਡੀਸੀ, ਐਸਐਸਪੀ ਸਾਹਿਬ, ਐਡਮਿਨਿਸਟ੍ਰੇਸ਼ਨ ਸਾਰੇ ਡਿਊਟੀਆਂ ਆਪਣੇ ਨਿਭਾ ਰਹੇ ਹੈ ਤੇ ਅਸੀਂ ਬਿਲਕੁਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਾਂ ਦੇ ਨਾਲ ਚਟਾਨ ਵਾਂਗ ਖੜੇ ਹਾਂ।
ਠੀਕ ਹੈ, thank you ਜੀ। ਦੁੱਖ ਸਾਂਝਾ ਕਰਨ ਆਏ ਹੋ ਪਰਿਵਾਰ ਦੇ?
ਇੱਦਾਂ ਹੈ ਕਿ ਘਟਨਾ ਦੀ ਖਬਰ ਸੁਣ ਕੇ ਬੜਾ ਮਨ ਦੇ ਵਿੱਚ ਵਿਚਲਿਤ ਜਿਹਾ ਹੁੰਦਾ ਹੈ, ਬੜੇ ਨਾਲ ਜਿਹੜਾ ਜਾਂਦਾ ਹੈ ਔਰ ਉਹ ਆਪਣੀ ਧਾਰਮਿਕ ਆਸਥਾਵਾਂ ਪੂਰੀਆਂ ਕਰਕੇ ਵਾਪਸ ਪਰਤ ਆ ਰਿਹਾ ਸੀਗਾ ਤੇ ਬਾਅਦ ਚ ਜਿਹੜਾ ਹਾਦਸਾ ਬੱਸ ਦੇ ਨਾਲ ਹੋਇਆ ਔਰ ਲਗਭਗ 11 ਵਿਅਕਤੀ ਜਿਹੜੇ ਆ, ਉਹਨਾਂ ਦੀ ਉੱਥੇ ਮੌਕੇ ਤੇ ਡੈਥ ਹੋ ਗਈ, ਬਾਕੀ ਵੀ ਹਲੇ ਇਲਾਜ ਚੱਲ ਰਿਹਾ। ਪਰ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਸਾਡੇ ਸਾਰੇ ਹੁਸ਼ਿਆਰਪੁਰ ਦੇ ਲੋਕਾਂ ਦੀ ਹੈ। ਤੇ ਇਹਦੇ ਕਰਕੇ ਬੜਾ ਮਨ ਨੂੰ ਹੁਸ਼ਿਆਰਪੁਰ ਵਾਸੀਆਂ ਵਾਸਤੇ ਬੜਾ ਇਹ ਅੱਜ ਕਹਿ ਸਕਦੇ ਕਿ ਅਫਸੋਸ ਦਾ ਦਿਨ ਹੈ ਔਰ ਮਨ ਬੜਾ ਪ੍ਰਚਲਿਤ ਹੈ। ਅਸੀਂ ਤਾਂ ਪਰਮਾਤਮਾ ਦੇ ਚਰਨਾਂ 'ਚ ਦੁਆਈ ਬੇਨਤੀ ਕਰ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ।